ਮਾਮੇ ਦਾ ਪਸੰਦ ਆ। ਗੁੱਡ ਬੰਦਾ ਕਹਿੰਦੇ ਮਾਮਾ ਹੈ। ਠੀਕ ਆ।
ਦੇਖੋ ਜੀ, ਮੇਰੀ ਤਾਈ ਨੇ ਵੀ ਰੋਟੀ ਖਾਧੀ, ਮੇਰੀ ਮਾਂ ਨੇ ਵੀ ਖਾਧੀ, ਮੈਂ ਵੀ ਖਾਧੀ। ਸਾਨੂੰ ਆਹ ਪਲੇਟ ਨਹੀਂ ਆਈ ਨਾਲ, ਪ੍ਰਾਹੁਣਾ ਸਾਹਿਬ ਨੂੰ ਪਲੇਟ ਆਈ ਨਾਲ।
ਹਾਂਜੀ, ਸਮੋਸੇ ਖਾਂਦੇ ਸੀਗੇ ਬੈਠੇ ਭਰ ਭਰ ਪਲੇਟਾਂ। ਮਹਾਵੀਰ ਨੇ ਸਭ ਤੋਂ ਵੱਧ ਭਰ ਰੱਖਿਆ ਪਲੇਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਤੇ ਅੱਜ ਅਸੀਂ ਅਹ, ਗਏ ਸੀਗੇ ਸੰਗਰੂਰ ਨੂੰ, ਕਿਉਂਕਿ ਜਿਹੜੇ ਸਾਡੇ ਸਿਸਟਰ ਸੀਗੇ ਛੋਟੇ ਤੇ ਉਹਨਾਂ ਦੀ ਨਣਦ ਦੀ ਡੈਥ ਹੋ ਗਈ ਸੀਗੀ ਅਚਾਨਕ ਹੀ, ਤੇ ਬਹੁਤ ਜ਼ਿਆਦਾ ਮਤਲਬ ਕਿ ਮਾੜੀ ਖਬਰ ਸਾਨੂੰ ਸਵੇਰੇ ਸਵੇਰੇ ਮਿਲੀ ਆ। ਬਹੁਤ ਜ਼ਿਆਦਾ ਚੰਗੇ ਸੁਭਾਅ ਦੇ ਸੀਗੇ ਉਹ, ਉਹਨਾਂ ਨੂੰ ਅਟੈਕ ਹੀ ਆ ਗਿਆ। ਤੇ ਅਸੀਂ ਸੰਸਕਾਰ ਕਰਾਉਣ ਗਏ ਸੀਗੇ ਤੇ ਉੱਥੋਂ ਫਿਰ ਅਸੀਂ ਆ ਗਏ ਸੀ ਨੂਰਪੁਰੇ, ਕਿਉਂਕਿ ਬੱਚੇ ਸਾਡੇ ਨੂਰਪੁਰ ਛੱਡੇ ਹੋਏ ਸੀਗੇ, ਅਸੀਂ ਨਾਲ ਲੈ ਕੇ ਜਾ ਨਹੀਂ ਸਕਦੇ ਸੀ ਕਿਉਂਕਿ ਉੱਥੇ ਡੈਥ ਹੋਈ ਹੋਈ ਸੀਗੀ। ਇੱਕ ਗਰਮੀ ਵੀ ਬਹੁਤ ਸੀ ਬੱਚਿਆਂ ਵਾਸਤੇ, ਇੱਥੇ ਛੱਡ ਗਏ ਸੀ ਅਸੀਂ ਇਹਨਾਂ ਨੂੰ ਤੇ ਵਾਪਸ ਅਸੀਂ ਇੱਥੇ ਆ ਗਏ ਸੀਗੇ। ਤੇ ਫਿਰ ਹੁਣ ਅਸੀਂ ਤਾਂ ਕਰਕੇ ਰਹਿ ਪਏ ਆ। ਜਦੋਂ ਕੱਲ ਨੂੰ ਕਮਲ ਨੇ ਅਹ, ਪਿੰਡ ਜਾਣਾ ਕਾਲਖ ਆਪਣੇ, ਤੇ ਥੋੜਾ ਜਿਹਾ ਕੰਮ ਆ ਇਹਨਾਂ ਨੂੰ ਆਦਾ ਚਾਚੇ ਕੋਲੇ, ਇਹਨਾਂ ਨੇ ਕਾਲਖ ਜਾਣਾ ਵਾ, ਫਿਰ ਕੱਲ ਨੂੰ ਹੋ ਕੇ ਫਿਰ ਜਾਵਾਂਗੇ ਵਾਪਸ।
ਤੁਸੀਂ ਗਏ ਹੋਏ ਸੀ, ਕੌਫੀ ਬਣਾ ਕੇ ਦਿੱਤੀ ਆ ਕੋਮਲ ਨੇ ਮੈਨੂੰ। ਆ ਕੇ ਬਲਜਿੰਦਰ ਆ ਗਈ ਪੀਣ ਨੂੰ ਮੌਕੇ ਤੇ।
ਕੌਫੀ
ਹੈਂ? ਕੌਫੀ ਬਹੁਤ ਵਧੀਆ ਬਣੀ ਆ ਬਈ।
ਦਾਦੀ ਕਹਿੰਦੇ ਮੇਰੇ ਕੱਚ ਦੇ ਗਲਾਸ 'ਚ ਲਈ ਬਣਾਈ, ਮੈਂ ਤਾਂ ਤੁਹਾਡੇ ਜੋਗੀ ਸੀਗੀ, ਭੂਆ ਦੀ ਜੋਗੀ ਨਿਕਲ ਆਈ।
ਪਾਣੀ ਲਿਆ ਦੇ ਪਾਣੀ।
ਉਹ ਜਾਣੇ ਬਾਹਰ ਨਹੀਂ ਆਉਂਦੇ ਆ, ਸੱਸ ਸਾਨੂੰ ਕਾਫੀ ਦੇ ਦੇ ਭਾਈ। ਮੈਂ ਤਾਂ ਘਰੇ ਵਾਲੇ ਬੰਦਿਆਂ ਵਾਸਤੇ ਬਣਾਉਣੀ ਸੀ, ਮੈਨੂੰ ਕਿਹੜਾ ਪਤਾ ਸੀ ਕਦੋਂ ਟੱਪਕ ਜਾਣਗੇ।
ਹਾਂ। ਹਾਂਜੀ, ਸਮੋਸੇ ਖਾਂਦੇ ਸੀਗੇ ਬੈਠੇ ਭਰ ਭਰ ਪਲੇਟਾਂ। ਮਹਾਵੀਰ ਨੇ ਸਭ ਤੋਂ ਵੱਧ ਭਰ ਰੱਖਿਆ ਪਲੇਟ ਹੈ ਮਹਾਵੀਰ। ਇਹਦੇ ਵਾਲੀ ਮੁੱਕ ਗਈ, ਇੱਕ ਤਾਂ ਖਾ ਗਿਆ। ਆਲੂ ਖਤਮ ਕਰ ਰਹੇ, ਛੱਡਣੇ ਨਹੀਂ ਹੈਗੇ।
ਖਾਊਂਗਾ ਇਹਦੇ ਉਹ ਤੋੜਦਾ।
ਹੈ?
ਇਹਦਾ ਪਾਪੜ ਲੈ ਰਿਹਾ।
ਪਾਪੜ ਤਾਂ ਖਾ ਲਈਏ, ਇਹ ਖਤਮ ਕਰੀ ਸਾਰਾ, ਛੱਡਣਾ ਕੋਈ ਨਹੀਂ ਹੈਗਾ। ਕਿੰਨੇ ਖਾਦੇ ਆ?
ਇੱਕ ਇੱਕ ਦੋ।
ਕਿੰਨੇ ਖਾਦੇ ਆ?
ਇੱਕ।
ਇੱਕ ਇੱਕ ਹੀ ਖਾਦਾ। ਕੰਮ ਦਾ ਖੇਡਣ ਲੱਗੇ ਪਏ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਜਵਾਕ ਖੇਡਣ ਲੱਗੇ ਪਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਟ ਤਾਂ ਦੇ ਦਿਓ ਬੈਟਿੰਗ। ਵੱਡੇ ਦੀ ਬੈਟਿੰਗ ਸਭ ਤੋਂ ਪਹਿਲਾਂ ਹੁੰਦੀ ਹੈ ਬੰਦੇ ਦੀ, ਵੱਡੇ ਜਵਾਕ ਦੀ ਸਭ ਤੋਂ ਪਹਿਲਾਂ ਬੈਟਿੰਗ ਹੁੰਦੀ ਆ।
ਛੋਟੇ ਦੀ ਹੁੰਦੀ ਆ। ਨਹੀਂ ਨਹੀਂ।
ਹੈਂ, ਗਰਮੀ ਬਹੁਤ ਜ਼ਿਆਦਾ, ਬੂਟਿਆਂ ਦਾ ਦੇਖ ਲਓ ਕੀ ਹਾਲ ਆ। ਪਾਣੀ ਪੂਣੀ ਲਾ ਲਓ, ਘਾਹ ਘੂ ਸੈੱਟ ਕਰ ਲਓ, ਮੱਚਿਆ ਪਿਆ ਸਾਰਾ।
ਹਾਂਜੀ।
ਹੈਂ, ਆ ਘਾਹ ਦਾ ਹਾਲ ਦੇਖ ਲਓ, ਲੈ ਸਾਰਾ ਦੇਖ ਲਓ ਕੀ ਹੋਇਆ ਪਿਆ।
ਹਾਂਜੀ।
ਹੈਂ, ਆ ਵੱਡਾ ਵੱਡਾ ਕਿੱਡਾ ਹੋਇਆ ਪਿਆ, ਸੱਪ ਸੁੱਪ ਲੁੱਕ ਕੇ ਬਹਿ ਚਾਹੇ ਦੀ।
ਹਾਂਜੀ।
ਕਰਦੇ ਕਿਉਂ ਸੀ ਵਿਹਲੇ? ਹੱਸੀ ਜਾਂਦਾ, ਭੱਜਦਾ ਕਿੱਥੇ ਫਿਰਦਾ, ਕਿੱਥੇ ਭੱਜਦਾ ਫਿਰਦਾ ਤੂੰ? ਐ ਵੱਜੇਗਾ ਤੂੰ, ਕੈਮਰੇ ਤੋਂ ਨਹੀਂ ਵੱਜ ਸਕਦਾ ਤੂੰ।
ਚਲੋ।
ਲਓ ਜੀ, ਹੁਣ ਮੇਰੀ ਤਾਈ ਆ ਗਈ ਵੱਡੀ, ਆਉਂਦੀ ਨਹੀਂ, ਸੱਦੀ ਆ ਮਸਾਂ ਕਿ ਆ ਜਾ ਆ ਜਾ ਆ ਜਾ, ਵਿਚਾਰ ਗੱਲਾਂ ਮਾਰ ਲਈਏ, ਘਰੋਂ ਨਹੀਂ ਨਿਕਲਦੀ।
ਆਹੋ। ਅਜੇ ਮੈਂ ਨਹਾਉਣਾ ਵਾ, ਲੀੜੇ ਬਦਲੇ ਕਰਨੇ।
ਕਦੇ ਇੰਨੀ ਕੁ ਕਣਕ ਲੈ ਕੇ ਬਹਿ ਜਾਂਦੀ ਆ, ਹੁਣ ਇੰਨੇ ਕੁ ਮੂੰਗਰੇ ਲੈ ਕੇ ਬਹਿ ਜਾਇਆ ਕਰੂਗੀ, ਉਹਨਾਂ 'ਚ ਰੋੜੀਆਂ ਕੱਢੀ ਜਾਂਦੀ ਆ।
ਕਣਕ ਚੁਗ ਨਹੀਂ ਹੁੰਦੇ, ਨਿਗਾਹ ਹੈ ਨਹੀਂ, ਨਿਗਾਹ ਹੈ ਨਹੀਂ, ਨਹੀਂ ਹੈ ਨਹੀਂ। ਮੂੰਗਰੇ ਮਾਂਗਰੇ ਹੁਣ ਮੁੱਕ ਗਏ, ਕੁਛ ਲਿਆਂਦਾ ਹੀ ਨਹੀਂ ਘਰੇ ਹੁਣ ਤਾਂ, ਹੁਣ ਮੈਂ ਤਾਂ ਚੱਲ ਨਹੀਂ ਹੁੰਦਾ।
ਬਸ ਜਦ ਨੂੰ ਜਦ ਨੂੰ ਮੂੰਗੀ ਆ ਜੂਗੀ, ਫਿਰ ਉਹਨੂੰ ਚੁਗਣ ਲੱਗ ਜੂਗੀ।
ਹਾਂ, ਨਹੀਂ ਮੂੰਗੀ ਵੀ ਨਹੀਂ ਚੁਗਣੀ।
ਇਹਦਾ ਮੁੱਕਦਾ ਨਹੀਂ ਵਿਹੜੇ 'ਚੋਂ ਬਸ ਇਹੋ ਜਿਹਾ ਕੁਛ।
ਨਹੀਂ ਨਹੀਂ, ਮੈਂ ਨਹੀਂ ਹੁਣ ਹੁਣ ਹੈ ਨਹੀਂ ਹੁਣ ਨਿਗਾਹ, ਹੁਣ ਨਹੀਂ ਹੁੰਦਾ ਕੁਛ। ਹੁਣ ਤਾਂ ਲੱਤਾਂ ਬਾਹਾਂ ਕਰਦਾ ਨਹੀਂ, ਨੇੜੇ ਦੀ ਤਾਂ ਹੈ ਨਹੀਂ, ਦੂਰ ਦੀ ਹੈ।
ਨਹੀਂ ਹੈ ਨਹੀਂ ਹੁਣ। ਅੱਛਾ।
ਨੇੜੇ ਦੀ ਹੂੰ, ਇਹਦੇ ਵੀ ਹੁਣ ਲਵਾਂਗੀ ਜਦ ਦਿਖਾ ਕੇ ਆਈ ਹਾਂ। ਇਹਦੇ ਤਾਂ ਬਲਜਿੰਦਰ ਨੇ, ਬਲਜਿੰਦਰ ਆ ਬਲਜੀਤ ਉਹ ਕਰਾ ਕੇ ਆਂਦਾ, ਕੁੜੀ ਨੇ ਐਨਕਾਂ ਬਣਵਾਈਆਂ ਸੀ ਵੱਡੀ ਨੇ। ਹੁਣ ਕਰਦਾ ਕਹਿੰਦੀ ਦਿਖਾ ਕੇ ਆਈ।
ਟੈਸਟ ਕਰਾਉਣਾ
ਹਾਂ, ਟੈਸਟ ਕਰਾਉਣਾ। ਸਿਰ ਹੀ ਨਹੀਂ ਅੜਦਾ ਮੇਰੇ ਤੋਂ, ਸਿਰ ਹੀ ਦੁਖੀ ਜਾਂਦਾ, ਸਿਰ ਹੀ ਦੁਖੀ ਨਹੀਂ, ਐਨਕਾਂ ਕਰਕੇ ਲਾਉਂਦਾ, ਅੱਖਾਂ ਕਰਕੇ ਖਣੀ ਕਿਵੇਂ ਹੁੰਦਾ।
ਆਹ ਨਿਗਾਹ ਟੈਸਟ ਕਰਾ ਲਓ,
ਹੂੰ, ਨਿਗਾਹ ਟੈਸਟ ਨਾਲ ਫਿਰ ਤੈਨੂੰ ਹੋ ਜੂ ਫਰਕ।
ਪਤਾ ਲੱਗ ਜੂ ਫਿਰ ਵੀ ਨਿਗਾਹ ਘੱਟ ਹੈ ਕਿ ਸਹੀ ਹੈ।
ਹਾਂ ਹਾਂ,
ਚਲ
ਘਰੋਂ ਤਾਂ ਤਾਂ ਨਹੀਂ ਨਿਕਲਦੀ ਭੈਣ ਜੀ, ਫਿਰ ਉਹ ਵੀਰ ਜੀ ਆ ਜਾਂਦੇ ਆ, ਲਿਆਓ ਦਹੀਂ, ਲਿਆਓ ਸ਼ੱਕਰ ਪਾ ਕੇ, ਕੱਚੀ ਲੱਸੀ ਬਣਾ ਲਿਆਓ।
ਵੀਰ ਜੀ ਤੈਨੂੰ ਸਾਹ ਫਿਰ ਫਿਰ ਉਹ ਗੱਲਾਂ ਬਾਤਾਂ ਤੇ ਕਰਦੇ ਨੇ ਕਰਦੇ ਫਿਰ ਫਿਰ ਦੁੱਖ
ਫਿਰ ਦੁੱਖ ਸੁੱਖ ਵਾਲੇ ਕਰਦੇ ਆ ਇਹ
ਅੱਗੇ ਵਸਾ ਨਹੀਂ ਖਾਂਦੀ ਉਹਦਾ, ਆਪ ਚੀਜ਼ ਮੂਹਰੇ ਹੋ ਕੇ ਭੱਜੀ ਫਿਰਦੀ, ਆਪ ਚੀਜ਼ ਪਾ ਪਾ ਕੇ ਦਿੰਦੀ ਆ, ਕਦੇ ਥਾਲੀ ਪਰੋਸ ਕੇ, ਕਦੇ ਤੌਲੀਆ ਲੈ ਗਈ, ਕਦੇ ਕੱਪੜੇ ਪ੍ਰੈਸ ਕਰਕੇ ਫੜਾਇਆ ਈ।
ਸੁੱਖ ਵਾਲਾ ਕਰਦੇ ਆ। ਹੁਣ ਜਾਂਦੀ ਵਾਰੀ ਖਬਰਾਂ ਕਦੋਂ ਸਾਸ ਨਿਕਲ ਜਾਣੇ ਜਾਂਦੀ। ਆਹ ਨਾ ਨਾ, ਹਾਂ, ਉਹੀ ਤਾਂ ਗੱਲ ਆ। ਵੀ ਐਂ ਕਹੀਦਾ ਵੀ ਖਬਰਾਂ ਕਦੋਂ ਸਾਸ ਨਿਕਲ ਜਾਣੇ ਆ, ਵੀ ਹੁਣ ਜਾਂਦੀ ਵਾਰੀ ਤਾਂ ਮਾੜਾ ਮੋਟਾ
ਵੀ ਪਹਿਲਾਂ ਤਾਂ ਚੱਲ ਲੜ ਲੈ ਜਿਹੜਾ ਲੜ ਲੈ, ਵੀ ਪਹਿਲਾਂ ਤਾਂ ਲੜ ਲੈ ਬਥੇਰਾ ਇਹ ਵਿਆਹ ਤੋਂ ਬਾਅਦ।
ਕਿਉਂ ਪ੍ਰੇਮ ਕਿਉਂ ਪ੍ਰੇਮ ਰੱਖ ਲਈਏ।
ਵੀਰ ਜੀ ਵੀ ਆ ਕੇ ਲਾਡ ਪਿਆਰ ਨਾਲ, ਪ੍ਰਤਾਪੋ ਪ੍ਰਤਾਪੋ
ਬੀਬੀ ਦਾ ਨਾਂ ਬੀਬੀ ਦਾ ਨਾਂ ਗੁਰਦੀਪ ਕੌਰ ਆ, ਪਰ ਪਾਪਾ ਪ੍ਰਤਾਪੋ ਕਹਿੰਦਾ।
ਸਮਾਰ ਸਮਾਰ।
ਤਾਪੋ ਹਾਂ, ਨਾ ਨਾ ਭਰਿਆ ਹੋਇਆ ਉਦਾਂ ਭੁੱਲਿਆ
ਉਹਦਾ ਆਪ ਦਾ ਨਾਂ ਧਰਿਆ ਹੋਇਆ।
ਉੱਧਰ ਨਾ ਮਾਰੀ, ਉੱਧਰ ਨਹੀਂ ਮਾਰਨੀ।
ਫਲਾਨੀ ਚੀਜ਼ ਆ ਤੂੰ।
ਹਾਂਜੀ, ਰੋਟੀ ਖਾਣ ਲੱਗ ਗਈਆਂ ਮੰਮੀ ਤੇ ਬੀਬੀ। ਬੀਬੀ ਫੜਦੀ ਨਹੀਂ ਸੀ, ਮੈਂ ਕਿਹਾ ਤੂੰ ਖਾ ਲੈ ਵੀ ਤੇਰਾ ਘਰ ਹੀ ਆ, ਤੂੰ ਵੰਡਿਆ ਹੋਇਆ ਆਪਣਾ। ਤੇ ਅੱਜ ਭਾਬੀ ਨੇ ਬਣਾਏ ਆ ਕਰੇਲੇ, ਕਰੇਲੇ ਬਹੁਤ ਹੀ ਟੇਸਟੀ ਬਣੇ ਆ। ਨਾਲ ਬਣਾਈ ਆ ਛੋਲਿਆਂ ਦੀ ਦਾਲ ਤੇ ਨਾਲ ਬਣਾਈ ਆ ਖੀਰ, ਤੇ ਰੋਟੀ ਖਾਂਦੇ ਆ ਹੁਣ।
ਭੈਣ ਜੀ ਨੇ ਤਾਂ ਦਾਲ ਵੀ ਮੋੜਤੀ, ਖੀਰ ਵੀ ਮੋੜਤੀ,
ਬੀਬੀ ਕਹਿੰਦੀ ਮੇਰੇ ਚੌਲ ਬੰਦ ਆ।
ਹੂੰ,
ਕਹਿੰਦੀ ਨਹੀਂ।
ਬੀਬੀ ਉਹ ਵੀ ਘੱਟ ਹੀ ਖਾਂਦੀ ਆ, ਹਲਕਾ ਹੀ ਖਾਣਾ ਖਾਂਦੀ ਆ।
ਹੂੰ, ਇਹਨੂੰ ਥੋੜਾ ਜਿਹਾ ਗਠੀਏ ਦੀ ਆ ਗਈ ਸ਼ਿਕਾਇਤ।
ਹੂੰ ਹੂੰ
ਗਠੀਆ ਵਾਧੂ ਆਇਆ,
ਫਿਰ ਬੈਬਾਦੀ ਵਾਲੀ ਚੀਜ਼ ਬੰਦ ਹੋਊ ਨਾ।
ਹੂੰ,
ਯਾਨੀ ਕਿੰਨੇ ਪਰਸੈਂਟ ਗਠੀਆ ਆਇਆ।
ਅੱਛਾ,
ਸਾਰਾ ਕੁਝ ਹੀ ਖਾਣਾ ਛੱਡਤਾ।
ਆਲੂ ਕੋਈ ਚੀਜ਼ ਨਹੀਂ ਖਾਂਦੀ ਮੈਂ, ਨਾ ਦੁੱਧ ਪੀਣਾ, ਸਾਰਾ ਕੁਛ ਚੌਲ, ਆਲੂ, ਕੇਲਾ, ਬਸ ਵੈ ਵਾਲੀ ਚੀਜ਼ ਕੋਈ ਚੀਜ਼ ਨਹੀਂ ਖਾਣੀ।
ਸਾਰਾ ਕੁਝ ਬੰਦ ਕਰਤਾ
ਸਿਲਕੇ ਮਾਂਹ ਮੋੜ ਕੋਈ ਚੀਜ਼ ਨਹੀਂ ਖਾਣੀ ਹੁਣ।
ਤੇ ਦਵਾਈ ਚੱਲਦੀ ਹੁਣ?
ਸਿਲਕੀ ਹਾਂ, ਦਵਾਈ ਚੱਲਦੀ ਹੈ। ਬੁੱਧਵਾਰ ਨੂੰ ਜਾਵਾਂਗੇ।
ਤੇ ਕਿੱਥੇ ਗਿਆ ਹੋਇਆ ਸੀ ਜਦੋਂ ਰੋਟੀ ਖਾਧੀ ਆ?
ਯਾਰ ਮੋਰੇ ਮੋਰੇ ਤਾਂ ਰੱਖਣ ਲਿਆ ਦੇ ਕੁਛ।
ਓ ਹੈਲੋ,
ਮੈਂ ਬਾਪ
ਹਾਂ,
ਬੀਬੀ ਨੂੰ ਲਿਆ
ਖਲੇ ਗੁਰਮੇਲ ਜਬਰਾਈ ਲੈ ਕੇ ਉਰੇ, ਜਬਰਾਈ ਲੈ ਉਰੇ।
ਆ ਲੈ ਚੱਕ ਆ ਆ ਚੱਕ ਲੈ ਬੈਂਚ ਤੇ ਪਾਣੀ ਚੱਕ ਦੇ ਤੂੰ।
ਪਾਣੀ ਪਹਿਲਾਂ ਬੀਬੀ ਨੂੰ।
ਆ ਨਿੰਬੂ ਨਿਚੋੜਦਾ
ਨਿੰਬੂ ਨਿਚੋੜਿਆ ਤਾਂ ਹੋਇਆ, ਪਰ ਐਕਸਟਰਾ ਜੇ ਤੁਹਾਨੂੰ ਚਾਹੀਦਾ।
ਦੇਖੋ ਜੀ, ਮੇਰੀ ਤਾਈ ਨੇ ਵੀ ਰੋਟੀ ਖਾਧੀ, ਮੇਰੀ ਮਾਂ ਨੇ ਵੀ ਖਾਧੀ, ਮੈਂ ਵੀ ਖਾਧੀ। ਸਾਨੂੰ ਆਹ ਪਲੇਟ ਨਹੀਂ ਆਈ ਨਾਲ, ਪ੍ਰਾਹੁਣਾ ਸਾਹਿਬ ਨੂੰ ਪਲੇਟ ਆਈ ਨਾਲ।
ਪ੍ਰਾਹੁਣਾ ਪ੍ਰਾਹੁਣਾ ਹੀ ਹੁੰਦਾ ਭਾਈ।
ਕੌਣਾ ਫਿਰ ਤੈਨੂੰ ਪਤਾ ਹੀ ਹੈ।
ਪ੍ਰਾਹੁਣਾ ਪ੍ਰਾਹੁਣਾ ਹੁੰਦਾ, ਪੂਰਾ ਫੁੱਫੜ ਬਣ ਗਿਆ ਹੁਣ।
ਪ੍ਰਾਹੁਣਾ
ਹਲੇ ਨਹੀਂ ਬਣਿਆ ਉੱਪਰ,
ਕਦੋਂ ਬਣਨਾ?
ਹਲੇ ਹਲੇ ਕਦੇ ਨਹੀਂ, ਕਦੇ ਨਹੀਂ ਬਣਿਆ।
ਜਦੋਂ ਜਦੋਂ ਦੂਆ ਪ੍ਰਾਹੁਣਾ ਜਦੋਂ- ਨਹੀਂ,
ਸਾਡੇ ਲਈ ਤਾਂ ਭਾਈ ਪ੍ਰਾਹੁਣਾ ਹੀ ਰਹਿਣਾ, ਸਾਡੇ ਲਈ ਤਾਂ ਭਾਈ ਪ੍ਰਾਹੁਣਾ ਹੀ ਰਹਿਣਾ, ਵੱਡਾ ਪ੍ਰਾਹੁਣਾ।
ਜਦੋਂ ਪ੍ਰਾਹੁਣਾ ਆ ਗਿਆ ਕੋਮਲ ਦਾ ਫੇਰ ਬਣਨਾ ਫੁੱਫੜ, ਫੇਰ ਫੁੱਫੜ ਬਣ ਜਾਣਾ ਹਨਾ, ਨਵਾਂ ਪ੍ਰਾਹੁਣਾ ਆ ਜਾਣਾ।
ਫੇਰ ਫੇਰ ਉੱਪਰ
ਫਿਰ ਤਾਂ ਵੱਡਾ ਪ੍ਰਾਹੁਣਾ
ਪਹਿਲਾਂ ਕਰੇਲਾ ਦੇ ਦੋ ਮਾੜਾ ਜਿਹਾ ਇੱਕ, ਥੋੜਾ ਟੇਸਟ ਦੇਖਣਾ ਕਰੇਲੇ ਦਾ ਮੈਂ।
ਲੋ ਬਿੱਲੇ, ਬਹੁਤ ਟੇਸਟੀ ਆ, ਬਹੁਤ ਟੇਸਟੀ ਆ।
ਖਾਣਾ ਨਹੀਂ ਜਿੰਨਾ ਚੀਜ਼ ਆ ਵਾਲੀ
ਪੀੜੀ ਆ ਉੱਥੇ ਨਹੀਂ ਪੀੜੀ।
ਹਟ ਜਾ, ਪੱਟੀਆਂ ਮਸ਼ੀਨ ਚੜਕਦੀ ਆ।
ਨਹੀਂ ਖਾਣੀ।
ਇੱਕ ਤਾਂ ਹੱਥ 'ਚ ਲਿਬੜਦੇ ਆ ਨਾ, ਇਹ ਬਹੁਤ ਪੰਗਾ।
ਆਹੋ।
ਹੂੰ
ਹੂੰ।
ਕੱਲਾ ਖਾ ਕੇ ਦੇਖੋ,
ਨਹੀਂ, ਛੋਲਿਆਂ ਦੀ ਦਾਲ ਨਾਲ ਵਧੀਆ ਲੱਗਦਾ।
ਵਧੀਆ।
ਬਹੁਤ ਸਵਾਦ ਆ।
ਪੇਟੀ ਬਣਦਾ ਛੋਲਿਆਂ ਦੀ ਦਾਲ ਨਾਲ।
ਹੋਰ
ਬੱਟੀਆਂ ਨਾ ਚੱਕ।
ਉਧਰ
ਬੀਬੀ ਨੂੰ ਪਾਣੀ ਫੜਾਇਆ ਨਹੀਂ?
ਉਧਰ ਦੇ ਜਾਂਦੀਆਂ ਨੇ ਉਹ
ਨਹੀਂ, ਮੈਂ ਪੀਣਾ ਨਹੀਂ ਪਾਣੀ ਪੂਣੀ।
ਮੀਣਾ ਨੇ?
ਉਧਰ ਨਹੀਂ ਵੱਜਦੀ।
ਮੈਂ ਉਹ ਗੋਲੀਆਂ ਲੈਣੀਆਂ ਨਾ, ਗੋਲੀਆਂ ਨਾਲ ਪਾਣੀ ਪੀਣਾ।
ਅੱਛਾ।
ਰੋਟੀ ਖਾ ਕੇ ਜਦੇ ਹੀ ਦਵਾਈ ਲੈਣੀ ਆ, ਫਿਰ ਘੰਟਾ ਬਾਅਦ ਦੂਜੀ ਫੇਰ ਲੈਣੀ ਆ।
ਬਲਜੀਤ ਬੱਟੀਆਂ ਫਿਰ ਘਾਹ ਜਦੋਂ ਵੱਢਦੇ ਆ ਨਾ ਤਾਂ ਮਸ਼ੀਨ ਪਤਾ ਨਾ ਮੈਨੂੰ
ਹੁਣ ਚਾਰ ਗੋਲੀਆਂ ਇਕੱਠੀਆਂ ਲੈਣੀਆਂ, ਇੱਕ ਪੀਣ ਵਾਲੀ ਸੁੱਸੀ ਲੈਣੀ ਆ,
ਹਾਂ,
ਇਹਦੇ ਨਾਲ ਖੇਡ ਲਾ।
ਦੋ ਫੇਰ ਲੈਣੀਆਂ ਨੇ।
ਕਿਹੜੇ ਡਾਕਟਰ ਦਵਾਈ ਲੈ ਕੇ ਆਂਦੀ ਆ?
ਇਹਦੇ ਨਾਲ ਡੌਗ ਕਰਨ ਮਾਮਾ।
ਉਹ ਉੱਥੇ ਜਗਰਾਵਾਂ ਤੋਂ ਲਿਆਂਦੀ ਆ, ਉਹ ਤੋਂ ਮਰੀਕ ਸਿੰਘ ਗਿੱਲ।
ਅੱਛਾ।
ਹਾਂ।
ਮੈਂ ਛੱਡ ਦੇ ਤੈਨੂੰ ਇਧਰੋਂ।
ਜਦੋਂ ਮੈਂ ਪਹਿਲੀ ਵਾਰੀ ਲੈ ਕੇ, ਫਿਰ ਤਾਂ ਮੇਰਾ ਗਠੀਆ ਗੁਠੀਆ ਪਤਾ ਹੀ, ਮੈਂ ਚੀਚੀ ਸੀ ਜਿਵੇਂ ਪਈ।
ਹਾਂ, ਤੇਰੇ ਜੇ ਵੀ ਖੂਨ ਵੀ ਘੱਟ ਆ ਅੱਠ ਗ੍ਰਾਮ।
ਮੈਂ ਫੋਨ
ਪਹਿਲਾਂ ਖੂਨ ਵੀ ਪੂਰਾ ਕਰ,
ਕੱਲ ਨੂੰ ਲੈ
ਸੈੱਲ ਵੀ ਘਟੇ ਹੋਏ ਸੀਗੇ,
ਤਾਂ ਹੀ ਤੈਨੂੰ ਕਮਜ਼ੋਰੀ ਆ।
ਕੇ ਭੱਜ।
ਸੈੱਲ ਵੀ ਘਟੇ ਹੋਏ ਸੀਗੇ।
ਹਾਂ, ਫੇਰ ਤੂੰ ਦਵਾਈ ਵਧੀਆ ਲੈ।
ਹੂੰ।
ਇਨਫੈਕਸ਼ਨ ਇਨਫੈਕਸ਼ਨ ਨਹੀਂ ਇੱਕ ਬਾਹਲੀ ਹਟਦੀ, ਬਾਥਰੂਮ ਦੀ ਇੰਨੀ ਇਨਫੈਕਸ਼ਨ।
ਆ ਬ- ਬ- ਗਈ ਨਾ।
ਉਹ ਕਹਿੰਦਾ ਤੇਰਾ ਵੀ ਚੀਸਾਂ ਦੀ ਮੇਰੀ ਜ਼ਿੰਮੇਵਾਰੀ ਹੈ, ਤੇਰਾ ਗਠੀਆ ਰਹਿਣ ਨਹੀਂ ਦਿੰਦਾ। ਜੇ ਕੋਈ ਦਵਾਈ ਖਾ, ਫਿਰ ਇੱਕ ਗੋਲੀ ਪੱਕੀ ਲਾ ਦੂੰ ਕਹਿੰਦਾ ਤੈਨੂੰ ਵੀ, ਫਿਰ ਤੂੰ ਉਸ ਗੋਲੀ ਤੇ ਚਲੀ ਜਾ।
ਹਾਂ, ਚਲ ਵਧੀਆ ਫਿਰ।
ਹੂੰ। ਹੁਣ ਮੇਰੇ ਗੋਡੇ ਗਾਡੇ ਬਹੁਤ ਦੁਖਣ ਲੱਗ ਗਏ। ਭੈੜ ਗਈ ਇੱਕ ਦਿਨ ਮੈਂ ਗੁਰਦੁਆਰੇ ਬਹਿ ਗਈ ਗੱਲਾਂ ਗਿਣਨ ਨੂੰ, ਥੱਲੇ ਬਹਿ ਗਈ, ਥੱਲੇ ਬਹਿ ਗਈ ਕੁਰਸੀ ਤੇ। ਮੈਂ ਕਿਹਾ ਮਿੰਦਰ ਨੇ ਕਿਹਾ, ਕਹਿੰਦਾ ਮੈਂ ਵੀ ਥੱਲੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਜਦ ਉੱਠ ਬਹਿ ਗਈ, ਮੈਂ ਕਿਹਾ ਗੱਦੇ ਸਿੱਟੇ ਹੋਏ ਤਾਂ ਥੱਲੇ ਬਹਿ ਕੇ ਗੱਲਾਂ ਗਿਣਾ ਲੈਂਦੇ ਆ। ਅੱਗੇ ਤਾਂ ਮੈਂ ਕੁਰਸੀ ਤੇ ਬਹਿ ਕੇ ਇੱਥੇ ਪੱਲੇ 'ਚ ਪਾ ਲੈਂਦੀ ਹਾਂ ਪੈਸੇ, ਗਿਣ ਗਿਣ ਗੱਲਾਂ ਗਿਣਾ ਲੈਂਦੀ ਹਾਂ।
ਹਾਂ
ਗੱਲਾਂ ਗਿਣ ਮੈਂ ਹੀ ਜਾਂਦੀ ਹੁੰਦੀ, ਹੋਰ ਨਹੀਂ ਕੋਈ ਜਾਂਦਾ।
ਹਾਂ,
ਪ੍ਰਧਾਨ ਨੇ ਵੀਰ ਜੀ ਫਿਰ ਤੁਸੀਂ ਹੋ ਜਾਣਾ
ਪ੍ਰਧਾਨ ਤਾਂ ਜਾਂਦਾ ਹੀ ਨਹੀਂ।
ਜਾਣਾ।
ਮੇਰਾ ਤਾਇਆ ਵੱਡਾ ਗੁਰਦੁਆਰੇ ਦਾ ਪ੍ਰਧਾਨ ਆ, ਤਾਂ ਕਰਕੇ ਜਿਹੜਾ ਗੱਲਾ ਹੁੰਦਾ, ਗੱਲੇ ਦੇ ਪੈਸੇ ਗਿਣਨੇ ਹੁੰਦੇ, ਫਿਰ ਇਹ ਗਿਣਨ ਜਾਂਦੇ ਨੇ, ਉਹਦੀ ਗੱਲ ਕਰਦੇ ਆ।
ਫਿਰ ਖਰਚਾ ਕੱਢਣਾ ਹੁੰਦਾ, ਉਹ ਫਿਰ ਕੱਢ ਕੇ ਫਿਰ ਗ੍ਰੰਥੀ ਨੂੰ ਪੈਸੇ ਦੇ ਕੇ
ਹਾਂ,
ਫਿਰ ਸੰਗਰਾਂਦ ਹੁੰਦੀ ਆ, ਫਿਰ ਸੰਗਰਾਂਦ ਦਾ ਪ੍ਰੋਗਰਾਮ ਕਰਨਾ ਹੁੰਦਾ ਦੂਜੇ ਦਿਨ ਲੰਗਰ ਦਾ, ਲੰਗਰ ਕਰਨਾ। ਚੰਗਾ ਧੀਏ, ਫੇਰ ਸੀ ਹੁਣ ਗੋਲੀਆਂ ਲੈਣੀਆਂ ਰੋਟੀ ਖਾ ਕੇ।
ਚੱਲੀ।
ਬੀਬੀ ਦੇ ਹੱਥ ਵਾ ਦੇ ਪਾਣੀ ਨਾਲ।
ਨਹੀਂ ਬਸ ਮੈਂ ਗੁੜ ਖਾ ਲੈਣਾ ਉੱਥੇ, ਗੁੜ ਖਾ ਕੇ ਫੇਰ ਲਵਾਂਗੀ। ਆ ਕੇ ਕਰੇਲਾ ਖਾਧਾ ਨਾ, ਫਿਰ ਜੇ ਪਾਣੀ ਪੀ ਲਿਆ ਤਾਂ ਹੋਰ ਜੱਬ ਖੜਾ ਹੋਊ।
ਹਾਂ,
ਹੂੰ। ਮੈਂ ਭੋਰਾ ਕੇ ਗੁੜ ਸ਼ੱਕਰ ਖਾਵਾਂ, ਫੇਰ ਮੈਂ ਦਵਾਈ ਲੈਣੀ, ਪਾਣੀ ਪੂਣੀ ਫੇਰ ਪੀਣੀ।
ਕੀ ਇਹਨਾਂ ਕਰੇਲੇ ਪਾਣੀ ਨਾ
ਖਾਧਾ ਹੋਇਆ।
ਤੇਲ ਵਾਲੀ ਚੀਜ਼ ਆ,
ਹਾਂ ਹਾਂ ਹਾਂ। ਬੁੜਿਆਂ ਦੀ ਤਾਂ ਖੰਘ ਫਿਰ ਦੂਜਾ ਪੁੱਤ ਫਿਰ ਅੜਦੀ ਨਹੀਂ।
ਹੁਣ ਤੰਗ ਬਹੁਤ ਕਰਦੀ ਆ।
ਜੇ ਕੇਰਾਂ ਉਹ ਜੇ ਬੁੜਿਆਂ ਦੀ ਖੰਘ ਨਹੀਂ ਅੜਦੀ, ਪਹਿਲਾਂ ਸੋਚ ਕੇ ਉਹ ਜਿਹਾ ਖਾ ਲਵੇ। ਮੈਂ ਤਾਂ ਬਰਫ ਵਾਲਾ ਪਾਣੀ ਪੀਂਦੀ ਨਹੀਂ, ਮੈਂ ਤਾਂ ਟੂਟੀ ਦਾ ਪੀਂਦੀ ਹਾਂ। ਮੈਂ ਨੀ ਪਾਣੀ ਪੀਂਦੀ ਬਰਫ ਵਾਲਾ ਨਾ।
ਅਸੀਂ ਵੀ ਘੜੇ ਦਾ ਪਾਣੀ ਪੀਂਦੇ ਉੱਥੇ।
ਹੂੰ, ਅਸੀਂ ਵੀ ਘੜੇ ਦੇ, ਸਾਡੇ ਵੀ ਤੌੜੀਆਂ ਲਾਈਆਂ ਹੋਈਆਂ ਦੋ ਤਿੰਨ।
ਲਾਈ ਕੁਲਵਿੰਦਰ ਆਈਸਕ੍ਰੀਮ ਵਾਲੇ ਆਇਆ ਸੀ, ਹੁਣ ਆਈਸਕ੍ਰੀਮ ਖਾਣਾ ਸਾਰੇ। ਮਾਮਾ ਵੀ ਲੱਗਿਆ ਹੋਇਆ ਐ ਗੱਪੜ ਗੱਪੜ ਖਾਣਾ। ਮਾਮਾ ਸਵਾਦ ਲੱਗਦੀ ਆ?
ਹੁਣ ਕੀ ਖੜਾ ਹੋ ਗਿਆ?
ਮਾਮੇ ਸਵਾਦ ਲੱਗਦੀ ਆਈਸਕ੍ਰੀਮ ਹਨਾ? ਕਿੰਨੇ ਦੀ ਆਈਸਕ੍ਰੀਮ?
ਵੀਹ ਤੀਹ।
ਸਾਡਾ ਅੱਠ ਰੇਟ ਆ।
ਹਾਂ, ਦਸ ਵੀਹ ਤੀਹ ਆਏ ਆ।
ਮਾਮਾ ਕੱਢ ਵੀਹ ਰੁਪਏ ਲੈ ਅੰਗਾ, ਕੱਢ ਵੀਹ ਰੁਪਏ ਕੱਢ, ਵੀਹ ਰੁਪਏ ਕੱਢ।
ਖੜਾ ਹੀ ਹੁੰਦਾ ਹਨਾ।
ਹੁਣ ਕਿੰਨੇ ਵਾਲੀ ਖਾਧੀ ਮਾਮੇ ਨੇ?
ਫਿਰ ਉਹ ਲੈ ਲਿਆ ਕਰਨ ਲੋਕ ਹੱਥ ਨੂੰ ਆਉਂਦੇ ਵਾਲੇ।
ਕਿੰਨੇ ਕਿੰਨੇ ਵਾਲੀ ਖਾਧੀ?
ਦਿਨੇ ਨਹੀਂ ਆਉਂਦੇ।
ਵੀਹ ਵਾਲੀ।
ਉਹਦੇ ਪੈਗ ਪੁੱਗ ਲੱਗਦਾ ਮੇਰੇ ਵਾਲਾ, ਫਿਰ ਪੈਸੇ ਜੇਬ ਚ ਨਿਕਲਦੇ ਆ।
ਕਿੰਨੇ ਖਾ ਗਿਆ? ਇੱਕ।
ਦਿਨੇ ਦੇ ਵੀਹ ਪੰਜਾਹ ਆਏ ਨੂੰ ਦੁੱਖ ਲੱਗਦਾ।
ਤੈਨੂੰ ਪਸੰਦ ਨਹੀਂ ਕਰਦੇ ਹਨਾ ਸਬਸਕ੍ਰਾਈਬਰ? ਤੈਨੂੰ ਪਸੰਦ ਨਹੀਂ ਕਰਦੇ? ਕਰਦੇ ਆ ਬਹੁਤ ਕਰਦੇ ਮਾਮੇ ਦਾ ਪਸੰਦ ਹੈਂ। ਗੁੱਡ ਬੰਦਾ ਕਹਿੰਦੇ ਮਾਮਾ।
ਹੈ? ਠੀਕ ਆ।